ਜੋ ਜੀ ਪ੍ਰੀਤਮ ਬਾਦਸ਼ਾ ਦਰਵੇਸ਼ ਅੰਮ੍ਰਿਤ ਦੇ ਦਾਤੇ ਸ਼ਮਸ਼ੀਰੇ ਬਹਾਦਰ ਸੰਤ ਸਿਪਾਈ ਪੰਥ ਦੇ ਰਖਕ ਖਾਲਸੇ ਦੇ ਪਿਤਾ ਆਨੰਦਪੁਰ ਦੇ ਵਾਸੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਇਤਿਹਾਸਕ ਸਥਾਨ ਤੇ ਹਾਜ਼ਰੀਆਂ ਭਰ ਰਹੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ 6 ਸਨ 1704 ਦੀ ਅੱਧੀ ਰਾਤ ਨੂੰ ਆਨੰਦਗੜ੍ਹ ਦਾ ਕਿਲਾ ਛੱਡਿਆ ਚਮਕੌਰ ਦੀ ਗੜੀ ਵਿੱਚ ਲਖਤੇ ਜਿਗਰ ਬਾਬਾ ਆਜੀਤ ਸਿੰਘ ਬਾਬਾ ਜੁਹਾਰ ਸਿੰਘ ਜਿਨ੍ਹਾਂ ਦੀਆਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਸ਼ਹਾ ਤਾਂ ਸਤਿਗੁਰੂ ਜੀ ਦੇ ਹੁਕਮ ਨਾਲ ਹੋਈਆਂ ਪੰਜ ਪਿਆਰਿਆਂ ਵਿੱਚੋਂ ਪਿਆਰੇ ਪਾਈ ਹਿੰਮਤ ਸਿੰਘ प्यारे भाई मोहकम सिंह प्यारे भाई साहिब सिंह तेनां दियां शहादतआं हुइयां 40 मुक्तियां ने ਆਪਾ ਵਾਰਿਆ ਪੰਥ ਦਾ ਹੁਕਮ ਮੰਨ ਕੇ ਧੰਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਗੜੀ ਛੱਡੀ ਪਰ ਦੁਸ਼ਮਣ ਨੂੰ ਵੰਗਾਰ ਕੇ ਮਹਾਰਾਜ ਜੀ ਤੁਰੇ ਕਿ ਪੀਰੇ ਹਿੰਦ ਮੇ ਰਵੰਦ ਕਿ ਹਿੰਦ ਦਾ ਪੀਰ ਚੱਲਿਆ ਜੇ ਜਿੱਥੇ taadi मारी ਉੱਥੇ ਗੁਰਦੁਆਰਾ ਤਾੜੀ ਸਹਿਬ ਸੁਭਾਇ ਮਾਨ ਹੈ ਵਿਦਵਾਨ ਇਸੇ ਕਰਕੇ ਕਹਿੰਦਾ ਹੈ ਬਾਸ ਪੰਥ ਬਾਸ ਇੱਕ ਤੀਰਥ ਹੈ ਯਾਤਰਾ ਕੇ ਲਈ ਕਟਾਏ ਬਾਪ ਨੇ ਬੇਟੇ ਜਹਾ ਧਰਮ ਕੇ ਲਈ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪੰਥ ਦਾ ਹੁਕਮ ਮੰਨ ਕੇ ਜੰਗਲੀ ਸਫਰ ਸੀ ਆਤ ਦੀ ਸਰਦੀ ਦਾ ਵੀ ਕਹਿਰ ਸੀ ਨੰਗੇ ਪੈਰੀ ਸਤਗੁਰੂ ਜੰਗਲੀ ਸਫਰ ਕਰਦੇ ਹੋਏ ਪੈਰਾਂ ਵਿੱਚ 16 ਚੁੱਬੀਆਂ ਰੋੜ ਚੁੱਬੇ ਜਮਾ ਮਾ ਰਾਇ ਦਾ ਲੀਰੋ ਲੀਰ ਹੋ ਗਿਆ ਸਾਹਮਣੇ ਖੂਹ ਸਾਹਿਬ ਹੈ ਨਿਸ਼ਾਨੀ ਜਿੱਥੇ ਸਤਿਗੁਰੂ ਨੇ ਪਹੁੰਚ ਕੇ ਜਲ ਛਕਿਆ ਫਿਰ ਖੂਹ ਵਿੱਚੋਂ ਪਾਣੀ ਕੱਢਣ ਵਾਲੀ ਟਿੰਡ ਲੈ ਕੇ ਇਸ ਝੰਡ ਸਾਹਿਬ ਦੇ ਹੇਠਾਂ ਜਿਸ ਹਰੇ ਭਰੇ ਝੰਡ ਸਾਹਿਬ ਦਾ ਅੱਜ ਵੀ ਆਪਾਂ ਦਰਸ਼ਨ ਕਰ ਰਹੇ ਹਾਂ ਬਾਜਾਂ ਵਾਲੇ ਸਤਿਗੁਰੂ ਜੀ ਨੇ ਆਰਾਮ ਕੀਤਾ ਕਿਉਂਕਿ ਛੇ ਪੋ ਦੀ ਸਾਰੀ ਰਾਤ ਜਾਗਦਿਆਂ ਹੋ ਗਈ ਸੀ ਸਤ ਪੋ ਦੀ ਸਾਰੀ ਰਾਤ ਜਾਗੇ ਅੱਠ ਕੋ ਸਾਰੀ ਰਾਤ ਸਫਰ ਕੀਤਾ ਜਿਸ ਕਰਕੇ ਮਹਾਰਾਜ ਦਾਤਾਰ ਪਿਤਾ ਨੇ ਇੱਥੇ ਆ ਕੇ ਫਿਰ ਆਰਾਮ ਕੀਤਾ ਹੈ ਹੱਥ ਵਿੱਚ ਸ਼ਮਸ਼ੀਰ ਨੂੰ ਲੈ ਕੇ ਦਿਲ ਵਿੱਚ ਪੰਥ ਦੀ ਪੀੜ ਨੂੰ ਲੈ ਕੇ ਰੱਖ ਕੇ ਸੁੱਤਾ ਟਿੰਡ ਸਿਰਾਣੇ ਮੇਵਾਰ ਕੇ ਆਇਆ ਤੇਰੇ ਭਾਣੇ ਅਜੀਤ ਜੁਝਾਰ ਨੇ ਪਾਏ ਸ਼ੀਦੀ ਬਾਣੇ ਬਿਆਨ ਨਹੀਂ ਹੁੰਦੇ ਦੁਖੜੇ ਤੇਰੇ ਵਿੰਨੇ ਚਰਨ ਕੰਡਿਆਂ ਤੇਰੇ ਤਕ ਕੇ ਸਤਲੁਜ ਦਾ ਕਿਨਾਰਾ ਸੌਂਗਿਆ ਬਾਜਾਂ ਵਾਲਾ ਪਿਆਰਾ ਮਹਾਰਾਜ ਟਿੰਡ ਦਾ ਸਰਾਨਾ ਲਾ ਕੇ ਸੁੱਤੇ ਵਿਛੜੇ ਤਿੰਨ ਸਿੰਘ ਪਿਆਰੇ ਭਾਈ ਧਰਮ ਸਿੰਘ ਭਾਈ ਦਇਆ ਸਿੰਘ ਭਾਈ ਮਾਨ ਸਿੰਘ ਸਤਿਗੁਰੂ ਨੂੰ ਇੱਥੇ ਮਿਲੇ ਜਦੋਂ ਚਰਨ ਪਰਸੇ ਸਤਿਗੁਰੂ ਜੀ ਦੀ ਸਰੀਰਕ ਜਿਹੜੀ दशा ਸੀ ਦੇਖੀ ਤਾਂ ਆਖਿਆ ਮਹਾਰਾਜ ਤੁਸੀਂ ਕਿਹੜੇ ਚੋਜ ਵਰਤਾ ਰਹੇ ਹੋ ਸਤਿਗੁਰੂ ਨੇ ਫਿਰ ਆਪਣੀ ਅੰਦਰਲੀ ਆਤਮਿਕ ਅਡੋਲਤਾ ਨੂੰ ਇਸ ਸ਼ਬਦ ਵਿੱਚ ਵਰਣਨ ਕੀਤਾ ਹੈ خیال ਪਾਤਸ਼ਾਹੀ ਦਸਵੀਂ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ ਤੁਧ ਬਿਨ ਰੋਗ ਰਜਾਈਆਂ ਦਾ ਉਡਣ 나ਗ ਨਿਵਾਸਾਂ ਦੇ ਰਹਿਣਾ ਸ਼ੂਲ ਸਰਾਹੀ ਖੰਜਰ ਪਿਆਲਾ ਬੇੰਗ ਕਸਾਈਆਂ ਦਾ ਸਹਿਣਾ ਯਾਰੜੇ ਦਾਸਾਂ ਨੂੰ ਸੱਥਰ ਚੰਗਾ ਪਟਖੇੜਿਆਂ ਦਾ ਰਹਿਣਾ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੀ ਆਤਮਿਕ ਅਡੋਲਤਾ ਤੇ ਅੰਦਰ ਦੀ ਚੜ੍ਹਦੀ ਕਲਾ ਇਸ ਸ਼ਬਦ ਦੇ ਵਿੱਚ ਵਰਣਨ ਕਰ ਰਹੇ ਸਨ ਐਸੇ ਦੀਨदयाल ਪਾਤਸ਼ਾਹ ਸਤਿਗੁਰੂ ਜੀ ਨੂੰ ਇੱਥੋਂ ਫਿਰ ਭਾਈ ਗੁਲਾਬਾ ਭਾਈ ਪੰਜਾਬਾ ਬੜੀ ਸ਼ਰਧਾ ਨਾਲ ਆਪਣੇ ਘਰ ਲੈ ਕੇ ਗਏ ਜਿੱਥੇ ਅੱਜ ਗੁਰਦੁਆਰਾ ਚੁਬਾਰਾ ਸਾਹਿਬ ਸੁਭਾਈਮਾਨ ਹੈ ਪਹਿਲਾਂ ਇੱਥੇ ਚਰਨ ਪਾਏ ਸਤਿਗੁਰੂ ਨੇ ਗੁਰਦੁਆਰਾ ਚਰਨ ਕਮਲ ਸਹਿ ਮਾਚੀਵਾੜਾ ਸਾਹਿਬ ਜੰਗਲਾਂ ਨੂੰ ਭਾਗ ਲਾਏ ਮਹਾਰਾਜ ਨੇ ਫਿਰ ਜਿੱਥੇ ਘਰ ਲੈ ਕੇ ਗਏ ਗੁਰਦੁਆਰਾ ਚੁਬਾਰਾ ਸਾਹਿਬ ਬਹੁ ਸੇਵਾ ਕੀਤੀ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਦਾਤਾਰ ਪਿਤਾ ਗੁਰਦੇਵ ਜੀ ਨੇ ਮਾਤਾ ਫਿਰ ਹਰਦਾਈ ਨੂੰ ਯਾਦ ਕੀਤਾ ਜੋ ਬਸਤਰ ਹੱਥੀ ਤਿਆਰ ਕਰਕੇ ਮਹਾਰਾਜ ਜੀ ਨੂੰ ਭੇਟ ਕਰਦੀ ਸੀ ਤਾਂ ਮਾਤਾ ਹਰਦਾਈ ਨੇ ਆ ਕੇ ਬਸਤਰ ਪੇਟ ਕੀਤੇ ਤੀਸਰੇ ਦਿਨ ਉਸਨੇ ਵੀ ਆਪਣਾ ਜੀਵਨ ਸਫਲਾ ਕੀਤਾ ਅਕਾਲ ਪੁਰਖ ਦੇ ਘਰ ਪ੍ਰਵਾਨ ਹੋਏ ਜਿੱਥੇ ਚਬਾਰਾ ਸਾਹਿਬ ਹੈ ਉਥੇ ਉਹ ਮੱਟ ਦੇ ਵੀ ਅੱਜ ਆਪਾਂ ਨੂੰ ਦਰਸ਼ਨ ਹੁੰਦੇ ਨੇ ਜਿਸ ਮੱਟ ਵਿੱਚ ਬਾਜਾਂ ਵਾਲੇ ਸਤਿਗੁਰੂ ਦੇ ਬਸਤਰ ਰੰਗੇ ਗਏ ਸਨ ਜੋ ਮਾਤਾ ਹਰਦਈ ਨੇ ਭੇਟ ਕੀਤੇ ਸਨ ਤੇ ਆਹ ਭਾਈ ਗਨੀਖਾਂ ਨਬੀ ਖਾਂ ਘੋੜਿਆਂ ਦੇ ਸੌਦਾਗਰ ਕਲਗੀਧਰ ਪਾਤਸ਼ਾਹ ਦਾ ਮਾਛੀਵਾੜੇ ਆਉਣਾ ਸੁਣ ਕੇ ਬੇਨਤੀ ਕਰਨ ਆਏ ਮਹਾਰਾਜ ਸਾਡੇ ਘਰ ਚਰਨ ਪਾਓ ਗੁਰੂ ਜੀ ਨੂੰ ਉਹਨਾਂ ਨੇ ਪਨਾਹ ਦਿੱਤੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਦੋ ਰਾਤਾਂ ਉਹਨਾਂ ਦੇ ਘਰ ਬਤੀਤ ਕੀਤੀਆਂ ਹਨ ਭਾਈ ਗਨੀਖਾਂ ਪਾਈ ਨਬੀਖਾਂ ਜਦੋਂ ਪਹਿਰੇ ਸਖਤ ਹੁੰਦੇ ਦੇਖੇ ਤਾਂ ਫਿਰ ਬੇਨਤੀ ਕੀਤੀ ਮਹਾਰਾਜ ਤੁਸੀਂ ਸਾਡੇ ਉੱਚ ਦੇ ਪੀਰ ਬਣੋ ਮਹਾਰਾਜ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਨੀਲੇ ਵਸਤਰ ਪਹਿਨ ਕੇ ਕੇਸ ਪਿੱਛੇ ਨੂੰ ਖੁੱਲੇ ਰੱਖ ਕੇ ਦਸਤਾਰਾ ਬੰਨ ਕੇ ਨੀਲੇ ਵਸਤਰ ਪਾ ਕੇ ਪਲੰਗ ਤੇ ਗੁਰੂ ਜੀ ਵਿਰਾਜਮਾਨ ਹੋਏ ਭਾਈ ਗਨੀਖਾਂ ਪਾਈ ਨਬੀਖਾਂ ਨੇ ਪਲੰਗ ਦੇ ਅਗਲੇ ਮੋੜਿਆਂ ਅਗਲੇ ਪਾਵਿਆਂ ਨੂੰ ਮੋੜਾ ਦਿੱਤਾ ਪਿਛਲੇ ਪਾਵਿਆਂ ਨੂੰ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੇ ਮੋੜਾ ਦਿੱਤਾ ਭਾਈ ਮਾਨ ਸਿੰਘ ਨੇ ਚੋਰ ਸਾਹਿਬ ਕੀਤਾ ਜਦੋਂ ਮਾਛੀਵਾੜੇ ਤੋਂ ਪੁੱਛ ਦਾ ਪੀਰ ਬਣਾ ਕੇ ਮਹਾਰਾਜ ਜੀ ਨੂੰ ਲੈ ਕੇ ਗਏ ਤਾਂ ਦਿਲਾਵਰ ਖਾਨਾ ਦੇ ਥਾਣੇਦਾਰ ਨੇ ਨਾਕਾਬੰਦੀ ਕੀਤੀ ਹੋਈ ਸੀ ਸਾਰਿਆਂ ਦੀ ਤਲਾਸ਼ੀ ਲਈ ਜਾਂਦੀ ਸੀ ਕਿਸੇ ਨੂੰ ਜਾਣ ਨਹੀਂ ਸੀ ਦਿੱਤਾ ਜਾਂਦਾ ਫਿਰ ਗੁਰੂ ਜੀ ਨੂੰ ਜਦੋਂ ਰੋਕਿਆ ਗਿਆ ਤਾਂ ਭਾਈ ਗਨੀਖਾਨ ਨੇ ਬੜੀ ਦ੍ਰਿੜਤਾ ਨਾਲ ਕਿਹਾ ਸਾਡੇ ਪੀਰ ਹਨ ਉੱਚ ਦੇ ਪੀਰ ਹਨ ਪੀਰਾਂ ਦੇ ਪੀਰ ਹਨ ਅੱਲਾ ਦਾ ਨੂਰ ਹਨ ਦਿਲਾਵਰ ਖਾਨ ਦਾ ਮਨ ਪਰੇਸ਼ਾਨੀ ਹੋਇਆ ਕਹਿਣ ਲੱਗਾ ਮੈਂ ਕਾਜੀ ਬੁਲਾਵਾਂਗਾ شناخت ਵਾਸਤੇ ਫਿਰ ਕਾਜੀ ਬੁલાਏ ਗਏ ਨੂਰਪੁਰ ਦਾ ਅਨਾਇਤ ਅਲੀ ਕਾਜੀ ਆਇਆ ਸਨੋ ਪਿੰਡ ਦਾ ਨੂਰ ਮੁਹੰਮਦ ਕਾਜੀ ਆਇਆ ਦੋਵਾਂ ਕਾਜ਼ੀਆਂ ਨੇ ਪਛਾਣ ਲਿਆ ਵੀ ਮਹਾਰਾਜ ਉੱਚ ਦੇ ਪੀਰ ਦੇ ਰੂਪ ਵਿੱਚ ਸਫ਼ਰ ਵਿੱਚ ਹਨ ਪ੍ਰੇਮ ਭਾਵ ਨਾਲ ਕਿਹਾ ਮਹਾਰਾਜ ਸਤਿਗੁਰੂ ਤੁਹਾਡੇ ਚੋਜ ਹਨ ਭਾਵਨਾ ਨਾਲ ਉਹਨਾਂ ਨੇ ਫਿਰ ਦਲਾਵਰ ਖਾਨ ਨੂੰ ਕਿਹਾ ਇਹਨਾਂ ਦਾ ਇੱਕ ਇੱਕ ਬੋਲ ਪੂਰਾ ਹੁੰਦਾ ਹੈ ਜਿਹੜੇ ਉੱਚ ਦੇ ਪੀਰ ਦੇ ਦਲਾਵਰ ਖਾਨ ਦਰਸ਼ਨ ਕਰ ਰਿਹਾ ਨਾ ਇਹਦਾ ਇੱਕ ਇੱਕ ਇਹਨਾਂ ਦਾ ਬੋਲ ਬੜਾ ਬਲਸ਼ਾਲੀ ਹੈ ਬਚਨ ਪੂਰੇ ਹੁੰਦੇ ਨੇ ਐਵੇਂ ਕੋਈ ਸ਼ਰਾਪ ਨਾ ਲੈ ਬੈਠੀ ਦੇ ਲਾਵਰ ਖਾਨ ਨੇ ਫਿਰ ਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਕਾਜ਼ੀਆਂ ਦੇ ਕਹਿਣ ਤੇ ਸ਼ਨਾਖਤ ਹੋਣ ਤੋਂ ਬਾਅਦ ਵਿਦਾ ਕੀਤਾ ਉੱਥੇ ਗੁਰਦੁਆਰਾ ਕਿਰਪਾਨਪੀਟ ਸਾਹਿਬ ਸੁਭਾਏਮਾਨ ਹੈ 사ਤ ਸੰਗਤ ਜੀ ਆਓ ਸੰਖੇਪ ਇਤਿਹਾਸਾਂ ਜਾ ਕੀਤਾ ਹੈ ਕੱਲ ਨੂੰ 22 ਤਰੀਕ ਹੈ ਗੁਰਦੁਆਰਾ ਝਾੜ ਸਾਹਿਬ ਤੋਂ ਸੁੰਦਰ ਨਗਰ ਕੀਰਤਨ ਸਜਾ ਕੇ ਗੁਰੂ ਗ੍ਰੰਥ ਸਾਹਿਬ ਦੀ ਛਤਰ ਸ਼ਾਇਆ ਹੈ ਮਾਚੀਵਾੜਾ ਸਾਹਿਬ ਆਉਣਾ ਹੈ 10 ਵਜੇ ਉਥੋਂ ਚਾਲੇ ਪਾਏ ਜਾਣੇ ਹਨ ਸ਼ਾਮ ਨੂੰ ਇੱਥੇ ਸੰਪੂਰਨਤਾ ਹੈ 23 ਤਰੀਕ ਸਾਰਾ ਦਿਨ دیਵਾਨ ਸਜਰੇ ਹਨ ਰਾਤ ਨੂੰ ਕਵੀ ਦਰਬਾਰ ਸਜਦਾ ਹੈ ਢਾਡੀ ਜਥੇ ਪ੍ਰਚਾਰਕ ਸਹਿਬਾਨ ਗੁਰੂ ਜਸ ਸਰਵਣ ਕਰਵਾਉਂਦੇ ਹਨ ਸਨਿਮਰ ਬੇਨਤੀ ਹੈ ਪਰਿਵਾਰਾਂ ਸਮੇਤ ਹਾਜ਼ਰੀਆਂ ਭਰੀਏ 23 ਤਰੀਕ ਰਾਤ ਦੇ دیਵਾਨਾਂ ਵਿੱਚ ਪੰਥ ਦੇ ਵਿਦਵਾਨ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ ਗੁਰਮਤਿ ਵਿਚਾਰਾਂ ਨਾਲ ਜੋੜਨ ਵਾਸਤੇ ਪਹੁੰਚ ਰਹੇ ਹਨ ਕਾਰ ਸੇਵਾ ਵਾਲੇ ਮਹਾਂਪੁਰਖਾਂ ਵੱਲੋਂ ਵੀ 24 ਤਰੀਕ ਦੇ ਰਾਤ ਦੇ ਦੀਵਾਨ 7 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਗੁਰਦੁਆਰਾ ਪਾਈ ਗਨੀਖਾ ਨਵੀਂ ਖਾ ਸ਼ਹਿ ਬਿਖੇ ਵੀ ਦੀਵਾਨ ਸਜਾਏ ਜਾ ਰਹੇ ਹਨ ਇਹਨਾਂ ਗੁਰਮਤਿ ਸਮਾਗਮਾਂ ਵਿੱਚ ਆਓ ਹਾਜ਼ਰੀਆਂ ਭਰੀਏ ਬੱਚਿਆਂ ਨੂੰ ਵੀ ਆਪਣੇ ਵਿਰਸੇ ਨਾਲ ਇਤਿਹਾਸ ਨਾਲ ਜੋੜੀਏ ਆਪ ਵੀ ਜੁੜੀਏ ਵੱਧ ਤੋਂ ਵੱਧ ਬਾਣੀ ਪੜੀਏ ਗੁਰੂ ਵਾਲੇ ਬਣੀਏ ਅਮਰ ਸ਼ਾਹ ਕੇ ਚੜ੍ਹਦੀ ਕਲਾ ਵਾਲਾ ਜੀਵਨ ਬਿਤਾਈਏ ਸਭ ਦਾ ਤਨਵਾਦ